ਸਾਨੂੰ ਸਮਝ ਨਹੀਂ ਆ ਰਹੀ ਸਰ।
ਨਹੀਂ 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 ਨਹੀਂ।
ਡਾਕਟਰ ਚਲੀ ਗਈ ਆ, ਤੂੰ ਫੋਨ ਕੀਤਾ ਉਹਨੂੰ ਕਿ ਰੁਕ ਜਾ, ਗੱਲ ਕਰਕੇ ਜਾ।
ਜਿਹੜੇ ਜਿਹੜੇ ਉਸ ਟਾਈਮ ਦੇ
ਤੂੰ ਕੀਤਾ ਫੋਨ?
ਇਹਨਾਂ ਨੇ ਫੋਰਟਿਸ ਵਾਲਿਆਂ ਨੇ ਡਰਾਮਾ ਲਾਇਆ, ਜਿੱਥੇ ਸਾਡਾ ਭਰਾ ਵਰਿੰਦਰ ਘੁੰਮਣ ਦੀ ਡੈਥ ਹੋਈ ਆ, ਇਹਨਾਂ ਦੀ ਡੈਥ ਹੋਈ, ਇਹਨਾਂ ਕੋਲ ਅਸੀਂ ਰਿਕਾਰਡਿੰਗ ਮੰਗ ਰਹੇ ਆ। ਇਹਨਾਂ ਕੋਲ ਰਿਕਾਰਡਿੰਗ ਮੰਗ ਰਹੇ ਆ। ਜਿਹੜੇ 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 ਉਸ ਟਾਈਮ ਤੇ ਜਿਹੜੇ ਡਾਕਟਰ ਸੀਗੇ, ਉਹ ਸਾਰੇ ਚਲੇ ਗਏ ਆ।
ਗੱਲ ਸੁਣੋ।
ਉਹ ਸਾਰੇ, ਨਹੀਂ ਨਹੀਂ ਨਹੀਂ, ਚੀਮਾ ਸਾਹਿਬ, ਰੁਕੋ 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 ਰੁਕੋ। ਅਸੀਂ ਇਹਨਾਂ ਕੋਲ ਵੀਡੀਓ ਮੰਗ ਰਹੇ ਆ, ਸਾਨੂੰ ਵੀਡੀਓ ਨਹੀਂ ਦੇ ਰਹੇ ਆ ਵੀ ਐਕਚੁਅਲੀ ਵਿੱਚ ਉਸ ਓਟੀ ਦੇ ਵਿੱਚ ਹੋਇਆ ਕੀ ਆ, ਉਹ ਉਸ ਓਟੀ ਦੇ ਵਿੱਚ ਹੋਇਆ ਕੀ ਆ। ਡਾਕਟਰਾਂ ਕੋਲ ਅਸੀਂ ਵੀਡੀਓ ਮੰਗ ਰਹੇ, ਸਾਨੂੰ ਵੀਡੀਓ ਨਹੀਂ ਦੇ ਰਹੇ ਆ। ਜਿਹੜੇ ਜਿਹੜੇ ਉਸ ਟਾਈਮ ਤੇ ਡਾਕਟਰ ਸੀ, ਸਾਰੇ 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 ਸ਼ਿਫਟ ਕਰਕੇ ਚਲੇ ਗਏ ਆ।
ਇਹਨਾਂ ਦੀ ਭੈਣ ਦੀ ਲੰਨ ਨਹੀਂ ਸਾਲਿਆ।
ਆ ਇਧਰ ਦਾ।
ਸਾਰੇ ਫੁੱਦੂ ਬਣਾਈ ਜਾਂਦੇ ਭੈਣ ਚੋਦ ਸਾਰੇ।
ਇਹ ਇਧਰੋਂ।
ਵੀ ਭੈਣ ਚੋਦ ਡਾਕਟਰ ਬਣੇ ਸਾਰੇ ਕੁੱਤੇ ਬਣੇ ਭੈਣ ਚੋਦ। 2 ਘੰਟੇ।
ਮੈਡਮ, ਕਿੱਥੇ ਘੁੰਮਣ ਸਾਹਿਬ ਕਿੱਥੇ ਕਿੱਥੇ ਪਏ ਸੀਗੇ? ਕਿਹੜੇ ਬੈੱਡ ਤੇ ਸੀਗੇ? ਇੱਥੇ cctv ਕੈਮਰੇ ਲੱਗੇ ਆ ਸਾਰਿਆਂ ਦੇ। ਮੈਡਮ, ਕੈਮਰੇ ਸਾਰੇ ਹੈ ਨਾ ਸਾਰੇ ਪਾਸੇ? ਆ ਕੈਮਰਾ ਆਇਆ ਇੱਥੇ, ਆ ਦੇਖੋ। ਇਹਨਾਂ ਕੋਲ ਅਸੀਂ ਉਸ ਟਾਈਮ ਦੀ ਸਿਰਫ cctv ਕੈਮਰੇ ਦੀ ਰਿਕਾਰਡਿੰਗ ਮੰਗ ਰਹੇ ਆ ਵੀ ਐਕਚੁਅਲੀ 'ਚ ਹੋਇਆ ਕੀ। ਸਾਹਮਣੇ ਇਹਨਾਂ ਦਾ ਓਟੀ ਆ। ਚਲੋ ਓਟੀ ਦੇ ਵਿੱਚ ਕੈਮਰਾ ਨਹੀਂ ਹੋਏਗਾ, ਓਟੀ ਦੇ ਵਿੱਚ ਕੈਮਰਾ ਨਹੀਂ ਹੋਏਗਾ। ਇਹ ਫੋਰਟਿਸ ਅੰਮ੍ਰਿਤਸਰ ਦੀ ਗੱਲ ਆ, ਜਿੱਥੇ ਸਾਡੇ ਵੱਡੇ ਭਰਾ ਵਰਿੰਦਰ ਘੁੰਮਣ ਸਿੰਘ ਘੁੰਮਣ ਜੀ ਦੀ ਡੈਥ ਹੋ ਗਈ ਹੈ। ਹੁਣ ਡੈਥ ਦਾ ਜਿਹੜਾ ਸਾਨੂੰ ਲੱਗ ਰਿਹਾ, ਸਾਨੂੰ ਸ਼ੱਕ ਹੋ ਰਿਹਾ ਵਾ ਕਿ ਇਹਨਾਂ ਕੋਲ ਗਲਤੀ ਦੇ ਨਾਲ ਕੁਝ ਕੁਝ ਡੋਜ਼ ਜਾਂ ਕੁਝ ਨਾ ਕੁਝ ਗਲਤੀ ਹੋਈ ਹੈ, ਕਿਉਂਕਿ ਉਹਨਾਂ ਦੀ ਬੋਡੀ ਜਿਹੜੀ ਉਹ ਨੀਲੀ ਪੈ ਚੁੱਕੀ ਹੋਈ ਹੈ। ਇਹ ਚੀਜ਼ ਲੋਕਾਂ ਦੀਆਂ ਮਤਲਬ ਆ ਡਾਕਟਰ ਸਾਹਿਬ ਹੁਣ ਮੌਕੇ ਦੇ ਨੇ, ਇਹਨਾਂ ਕੋਲ ਅਸੀਂ ਮੰਗ ਰਹੇ ਆ ਵੀਡੀਓ। ਵੀਡੀਓ ਕਿੱਥੇ? ਵੀਡੀਓ ਕਿੱਥੇ ਸਰ? ਸਰਵਰ ਰੂਮ ਕਹਾਂ ਹੈ? ਆਪ ਇਹਨਾਂ ਕੋਲ ਵੀਡੀਓ ਮੰਗੇ।
ਹੈ ਹੀ ਨਹੀਂ, ਇਹਨੂੰ ਹੀ ਕਹਿਣਾ।
सर, आप अपना नाम, डॉक्टर, अपना अपना की पूरा नाम है डॉक्टर?
मैं डॉक्टर शिवम हूँ।
आप सर, आप शिवम जी, आपकी ड्यूटी कब से कब शुरू हुई है?
मेरी 6 बजे से ड्यूटी।
है ना? आप वहां पे जो जब ये इवेंट या इंसिडेंस हो गया, तब आप वहां पे आप थे या नहीं? तब आप वहां पे थे या नहीं? fortishospital Amritsar. ਇਹਨਾਂ ਕੋਲ ਅਸੀਂ ਬੜੀ ਮਿੰਨਤਾਂ ਦੇ ਨਾਲ, ਬੜੇ ਪਿਆਰ ਦੇ ਨਾਲ ਅਸੀਂ ਇਹਨਾਂ ਨੂੰ ਕਹਿ ਰਹੇ ਹਾਂ, ਸਾਨੂੰ ਉਸ ਟਾਈਮ ਦੀ cctv ਕੈਮਰੇ ਦੀ ਰਿਕਾਰਡਿੰਗ ਦੇ ਦਿਓ। ਕਿੱਧਰ ਨੀਚੇ ਨੀਚੇ ਕਿੱਧਰ?
ਜ਼ਿਆਦਾ ਮਾਰੀ ਜਾਂਦੇ ਨੇ। ਦਫ਼ਤਰੇ ਨਾਲ ਗਏ ਆ, ਦਫ਼ਤਰੇ ਜਾਣਾ।
ਜਿੱਥੇ ਇਹਨਾਂ ਦੀ cctv recording ਮਿਲੇਗੀ। ਔਰ ਉਸ ਸਾਡੇ ਭਰਾ ਦੀ ਬਾਡੀ ਪੂਰੀ ਨੀਲੀ ਹੋ ਚੁੱਕੀ ਹੈ ਔਰ ਬਿਨਾ ਫੈਮਿਲੀ ਦੇ ਕੰਫਰਮੇਸ਼ਨ ਤੋਂ ਇਹਨਾਂ ਨੇ ਉਸ ਦੀ ਬਾਡੀ ਵੀ ਪੈਕ ਕਰ ਦਿੱਤੀ। ਇਹ fortishospital Amritsar. ਇਹਨਾਂ ਨੂੰ ਸਾਨੂੰ 3 ਘੰਟੇ ਹੋ ਗਏ, ਇਹਨਾਂ ਨੂੰ ਬੜੇ ਪਿਆਰ ਮਿੰਨਤਾਂ ਦੇ ਨਾਲ ਅਸੀਂ ਕਰਦੇ ਪਏ, ਅਸੀਂ ਕੋਈ ਐਕਸ਼ਨ ਨਹੀਂ ਲੈਣਾ ਚਾਹੁੰਦੇ ਸੀ।
ਠੀਕ ਹੈ।
ਹੈਲੋ।
ਠੀਕ ਹੈ, ਠੀਕ ਹੈ।
ਹੈਲੋ।
ਨਹੀਂ ਨਹੀਂ, ਠੀਕ ਹੈ।
ਨਹੀਂ ਹੋ।
ਹਾਂਜੀ ਹਾਂਜੀ।
ਆ ਫੜੇ ਲਓ।
2 ਮਿੰਟ ਰੁਕੋ, ਮੈਂ ਨਾ ਦਫ਼ਤਰ ਆ, ਥੋੜਾ ਕੰਮ ਜ਼ਰੂਰੀ, ਮੈਂ 10 ਮਿੰਟ ਬਾਅਦ ਫੋਨ ਕਰਦਾ ਤੁਹਾਨੂੰ ਇਸੇ ਨੰਬਰ ਤੇ।
ਲੱਭ ਰਹੇ ਹੋ ਸਰ?
ਜਿਹੜਾ ਆਈਸੀਯੂ ਤੁਹਾਡਾ ਉਹ ਵਾਲਾ ਨਾ ਭਾਜੀ?
ਭਾਜੀ ਇੱਥੇ ਬਹਿ ਜਾਓ, ਉਹ ਕੋਈ ਚੇਅਰ ਤੇ ਲੈ।
ਕਿਹੜਾ ਆਈਸੀਯੂ ਵਾਲਾ ਕਿਹੜਾ?
ਹੈ ਭਾਜੀ?
ਟਾਈਮ ਕਿੰਨੇ ਕੁ ਵਜੇ ਸ਼ਿਫਟ ਕੀਤਾ ਭਾਜੀ?
ਸਰ, ਇਹ ਤੁਹਾਨੂੰ ਪਤਾ ਹੋਏਗਾ।
ਆਪਣਾ ਸਾਹਿਬ, ਇਹ ਕਿੰਨੇ ਵਜੇ ਸ਼ਿਫਟ ਕੀਤਾ ਡਿਊਟੀ 'ਚ? ਹਾਂਜੀ।
ਟਾਈਮ ਹੁਣ
ਹਾਂ ਹਾਂ, ਨਾ ਨਾ, ਮਤਲਬ ਰਿਕਵਰੀ ਸਾਹਮਣੇ 8 ਨੰਬਰ ਬੈੱਡ ਤੇ ਸੀ ਨਾ ਜੀ ਆਪਣੇ।
8 ਨੰਬਰ ਬੈੱਡ ਹੀ ਨਾ ਉਹਦਾ।
ਇਹਦਾ ਜ਼ੂਮ ਨਹੀਂ ਹੋ ਸਕਦਾ?
ਜ਼ੂਮ ਹੋਊਗਾ ਥੋੜਾ ਜਿਹਾ।
ਕੋਈ ਨਹੀਂ, ਮੈਂ ਪਹਿਲਾਂ ਆਪਾਂ ਨੂੰ ਉੱਥੇ ਜਾਣ ਦੇ ਜਿਹੜੇ ਟਾਈਮ ਤੇ ਸੀ ਨਾ ਪਤਾ ਕਰ।
ਹਾਂ, ਮੈਂ ਦੇਖ ਕੇ ਆਇਆ ਉੱਥੇ ਸਰ। ਆਹ ਮੈਡਮ ਇੱਥੇ ਖੜੇ ਆ, ਡਾਕਟਰ ਕਿਹੜੇ ਪ੍ਰਿਤਿਕਾ ਮੈਡਮ?
ਪ੍ਰਤੀਕਾ।
ਪ੍ਰਿਤਿਕਾ ਮੈਡਮ।
ਇਹ ਹੁੰਦੀ ਹੈ ਨਾ।
ਟਾਈਮ ਕੀ ਇਹ ਤੇ ਹੁਣ ਦੀ ਹੋਣੀ ਨਾ।
ਨਹੀਂ ਨਹੀਂ, ਉਹ ਤਾਂ ਚਲੇ ਗਏ ਆ।
ਨਹੀਂ ਨਹੀਂ,
ਭਾਜੀ ਕੋਈ ਤਕਰੀਬਨ ਉਹ ਨਹੀਂ ਇੱਥੇ ਹੀ ਹੈ।
ਪ੍ਰਿਤਿਕਾ ਮੈਡਮ ਵੀ ਚਲੇ ਗਏ।
5 ਵਜੇ ਦੀ।
ਸਾਢੇ ਚਾਰ, 4:30 ਵਜੇ ਤੋਂ,
ਕਿੰਨੇ ਵਜੇ ਸੀ ਸਰ?
5 ਵਜੇ ਦੀ ਡੈਥ ਹੋਈ।
4:30, 4:45।
ਹੈਲੋ, ਹਾਂਜੀ ਬੇਟਾ, ਮੈਂ ਕਰਦਾ ਬਾਅਦ ਚ ਤੁਹਾਨੂੰ।
ਅਪਰੋਕਸੀਮੇਟ ਅੱਗੇ। ਹਾਂ, ਮੁੰਡੇ ਦਾ ਆ ਗਿਆ ਮੈਂ।
ਹਾਂਜੀ ਹਾਂਜੀ, ਮੈਂ ਕਰਦਾ ਬੈਕ ਤੋਂ।
ਹਾਂ ਵਿੱਕੀ, ਵਾਹ ਵਧੀਆ ਵਧੀਆ, ਤੂੰ ਸੁਣਾ। ਨਹੀਂ, ਮੈਂ ਅਜੇ ਆਫਿਸ ਹੀ ਆ, ਜਾਣਾ ਅਜੇ ਕਰ।
ਉਹ ਅੰਕਲ ਬੈਠੇ ਸੀਗੇ ਨਾ, ਅੰਕਲ ਬੈਠੇ ਪਿੱਛੇ ਕਰਿਓ।
ਹਾਂਜੀ, ਆਪਾਂ ਮਤਲਬ ਟਾਈਮ ਲਈਏ ਨਾ ਜਦੋਂ ਸ਼ਿਫਟ
ਇਹ ਨਾ ਥੋੜਾ ਜਿਹਾ ਅੱਜ ਕੰਮ ਹੀ ਤਾਂ ਕਰਕੇ
ਹੈਂ?
ਕੀਤਾ, ਜਦੋਂ ਆਪਾਂ ਨੂੰ ਓਟੀ ਲੈ ਕੇ ਅੰਦਰ ਐਂ ਦੀ ਖੜਿਆ ਨਾ, ਇੱਧਰ ਘੁਮਾ ਕੇ ਐਂ ਦੀ ਖੜਿਆ ਹੋਊਗਾ, ਆਪਾਂ ਉਹ ਲਿਆਉਣਾ ਫਿਰ।
ਮੈਂ। ਹਾਂ, ਉਹ ਥੋੜਾ ਜਿਹਾ ਅੱਜ।
ਟਾਈਮ ਨਹੀਂ ਨਾ ਆਪਾਂ ਨੂੰ ਕਲੀਅਰ ਕਰਨਾ।
ਨਹੀਂ, ਅੰਕਲ ਪਹਿਲਾਂ ਥੋੜੀ ਬਹਿ ਗਏ ਨੇ ਆ ਗਏ ਉੱਥੇ।
ਇਹ ਫੁੱਲ ਵੀਡੀਓ ਆ।
ਇਹ ਵਾਰੀ ਪਲੇਬੈਕ ਲਾਇਆ ਉੱਥੇ।
ਇੰਨਾ ਹੀ ਦਿਖਦਾ ਵਿਜ਼ਨ, ਥੋੜਾ ਜਿਹਾ ਵੱਧ ਤੋਂ ਵੱਧ ਜ਼ੂਮ ਹੋ ਜਾਏਗਾ। ਉਹ ਦੇਖੋ।
ਬਸ ਐਂਟਰੈਂਸ ਹੀ ਹੈ।
ਸਰ, ਤੁਹਾਡਾ ਪੇਸ਼ੈਂਟ ਆ ਗਿਆ ਸਾਹਮਣੇ ਆਣਾ ਇੱਥੇ ਤੱਕ।
ਹਾਂ,
ਇਸ ਤੋਂ ਪਹਿਲਾਂ ਸ਼ਿਫਟ ਕੀਤਾ ਉਹਨੇ ਕਮ ਸੇ ਕਮ 3:30 ਜਾਂ 4 ਵਜੇ ਲੱਗ ਸ਼ਿਫਟ।
ਇਹ ਓਟੀ ਜੋ ਕੱਢ ਕੇ ਬਾਅਦ ਚ ਜਦੋਂ ਤੁਸੀਂ ਉੱਥੇ ਸ਼ਿਫਟ ਕੀਤਾ ਨਾ ਕਮਰੇ ਉਹ 'ਚ, ਆਈਸੀਯੂ 'ਚ, ਉਦੋਂ ਸਰਜਰੀ ਹੋ ਚੁੱਕੀ ਸੀ।
ਹਾਂਜੀ। ਨਹੀਂ ਨਹੀਂ, ਹਜੇ ਸਰਜਰੀ ਨਹੀਂ, ਜਦੋਂ ਆਪਾਂ ਸਰਜਰੀ ਕਰਕੇ ਉਸ ਤੋਂ ਬਾਅਦ ਹੀ ਲਿਆਂਦਾ ਨਾ ਉਹਨਾਂ ਉੱਥੇ। ਇਹਦਾ ਜੇ ਕੋਈ ਫਾਇਦਾ ਨਹੀਂ, ਮਤਲਬ ਬਣਾ ਲਿਓ, ਕੋਈ ਨਹੀਂ, ਕੱਢ ਦੇ ਪਹਿਲਾਂ।
ਕਿ ਸਵੇਰੇ ਮੇਰਾ ਨਾਮ ਅਨਿਲ ਗਿੱਲ ਹੈ ਜੀ।
ਪਹਿਲਾਂ ਆਪਣੇ ਬਾਰੇ ਦੱਸੋ।
ਮੇਰੇ ਉਹ ਫਰੈਂਡ ਸੀਗੇ, ਸਾਡੇ ਉਸਤਾਦ ਜੀ ਵੀ ਸੀਗੇ। ਤੇ ਨਹੀਂ, ਮੈਂ ਨਾਲ ਨਹੀਂ ਸੀ।
ਫਿਰ ਅਸੀਂ ਨਾਲ ਆਏ ਸੀ?
ਵਰਿੰਦਰ ਘੁੰਮਣ ਜੀ ਉਸਤਾਦ ਜੀ ਤੇ ਉਹਨਾਂ ਦੇ ਨਾਲ ਇੱਕ ਉਹਨਾਂ ਦਾ ਹੋਰ ਫਰੈਂਡ ਤੇ ਦੋ ਜਣੇ ਆਏ ਸੀ। ਮੋਢੇ ਦੀ ਛੋਟੀ ਜਿਹੀ ਸਰਜਰੀ ਸੀ, ਅੱਜ ਦੀ ਅਪਾਇੰਟਮੈਂਟ ਸੀਗੀ ਤੇ ਉਹਨਾਂ ਨੇ ਕਰਾ ਕੇ ਚਲੇ ਜਾਣਾ ਸੀਗਾ।
ਚਲੋ, ਕੁਝ ਦਿਨ ਪਹਿਲਾਂ ਵੀ ਐਸੇ ਚੈੱਕਅਪ ਕਰਾਉਣ ਦੇ ਲਈ ਅੱਜ ਦੀ ਅਪਾਇੰਟਮੈਂਟ ਸੀ ਕਰ।
ਸ਼ਾਇਦ ਮੇਬੀ ਆਏ ਹੋਣ, ਮੈਨੂੰ ਨਹੀਂ ਪਤਾ, ਲੇਕਿਨ ਅੱਜ ਉਹਨਾਂ ਦੀ ਸਰਜਰੀ ਸੀਗੀ ਨਾ, ਤੇ ਸਰਜਰੀ ਤੋਂ ਬਾਅਦ ਉਹਨਾਂ ਤੋਂ ਸਾਨੂੰ ਪਤਾ ਲੱਗਿਆ ਕਿ ਇਹਨਾਂ ਦੀ ਕ੍ਰਿਟੀਕਲ ਹੋ ਰਹੀ ਹੈ ਜੀ। ਡਾਕਟਰ ਦਾ ਫੋਨ ਆਇਆ ਜਾਂ ਸਾਨੂੰ ਜਿਹੜਾ ਫੋਨ ਤੇ ਸਾਡਾ ਕੰਟੈਕਟ ਹੋਇਆ ਕਿ ਉਹ ਜਿਹੜਾ ਤੁਹਾਡਾ ਪੇਸ਼ੈਂਟ ਆ ਥੋੜ੍ਹਾ ਕ੍ਰਿਟੀਕਲ ਹੋ ਰਿਹਾ ਆ। ਔਰ ਹੁਣ ਤੁਸੀਂ ਮੈਨੂੰ ਇੱਕ ਚੀਜ਼ ਮੈਨੂੰ ਸਮਝ ਨਹੀਂ ਆਈ, ਮੈਂ ਸਾਰੇ ਪਬਲਿਕ ਤੋਂ ਪੁੱਛਣਾ ਚਾਹੁੰਦਾ, ਮੈਂ ਸਾਰੇ ਵਰਲਡ ਤੋਂ ਪੁੱਛਣਾ ਚਾਹੁੰਦਾ ਆ, ਇੱਕ ਇੰਟਰਨੈਸ਼ਨਲ ਪਲੇਅਰ ਜਿਹੜੀ ਆਪਣੀ ਡਾਈਟ ਵੀ ਬਿਲਕੁਲ ਪ੍ਰੋਪਰ ਗਿਣ ਮਿਣ ਕੇ ਲੈ ਰਿਹਾ। ਮੇਰੀ ਗੱਲ, ਮੇਰੀ ਪ੍ਰੋਪਰ ਫਿੱਟ ਸੀਗੇ, ਹਨਾ।
ਮਤਲਬ ਜਿਹੜੇ ਪੂਰੇ ਪ੍ਰੋਪਰ ਫਿੱਟ ਸੀਗੇ।
ਇੱਕ ਛੋਟੀ ਜੀ ਸਰਜਰੀ ਜਦੋਂ ਬੰਦੇ ਦੀ ਹੋ ਗਈ, ਮਤਲਬ ਸਰਜਰੀ ਦਾ ਕਰਕੇ ਉਹਦੀ ਬੰਦੇ ਦੀ ਡੈਥ ਹੋ ਸਕਦੀ ਹੈ। ਮੈਨੂੰ ਇਹ ਚੀਜ਼ ਕਿ ਹਾਂਜੀ, ਰਾਈਟ ਸਾਈਡ ਦੀ ਸੀਗੀ।
ਤੁਹਾਡੇ ਸਾਹਮਣੇ ਸੱਜੇ ਮੋਢੇ ਸੀ।
ਤੇ ਤੁਹਾਨੂੰ ਲੱਗਦਾ ਹੈ ਕਿ ਉਸ ਬੰਦੇ ਦੀ ਇੱਕ ਛੋਟੀ ਸਰਜਰੀ ਦੇ ਪਿੱਛੇ ਬੰਦੇ ਦੀ ਡੈਥ ਹੋ ਜੂਗੀ?
ਹਾਂਜੀ
ਔਰ ਉਸ ਬੰਦੇ ਦੀ ਜੋ ਤੁਹਾਨੂੰ ਮੈਂ ਸਾਰੇ ਸਾਹਮਣੇ ਦੱਸਣ ਲੱਗਾ ਹਾਂ ਕਿ ਉਸ ਬੰਦੇ ਦੀ ਜਿਹੜੀ ਬੋਡੀ ਉਹ ਨੀਲੀ ਪੈ ਚੁੱਕੀ ਹੈ।
ਜੀ ਜੀ ਕਰੋ ਐਂਕਰ।
ਭਾਈ, ਤੁਸੀਂ ਅੰਦਰ ਹਸਪਤਾਲੋਂ ਆਏ?
fortishospital ਦੀ ਇਹ ਸਭ ਤੋਂ ਵੱਡੀ ਗਲਤੀ ਹੈ। fortishospital ਦੇ ਵਿੱਚ ਤੁਸੀਂ ਦੇਖੋ, ਇੱਕ ਬੰਦਾ ਜੇ ਮੋਢੇ ਦੀ ਸਰਜਰੀ ਕਰਾਉਣ ਆਇਆ, ਰਾਤ ਸ਼ਾਮ ਨੂੰ ਉਹਦੀ ਡੈਥ ਹੋ ਜਾਂਦੀ ਔਰ ਉਹਦੀ ਬੋਡੀ ਨੀਲੀ ਪੈ ਜਾਂਦੀ ਹੈ। ਕੁਛ ਨਾ ਕੁਛ ਤਾਂ ਇੱਥੇ ਗੜਬੜ ਹੈ, ਜਾਂ ਤਾਂ ਇਹਨਾਂ ਕੋਲ ਡੋਸ ਓਵਰ ਦਿੱਤੀ ਗਈ ਹੈ ਕਿਸੇ ਵੀ ਤਰੀਕੇ ਦੀ।
ਭਾਈ, ਕਹਿੰਦੇ ਤੋਂ ਪੰਜਾਬ ਦੇ ਸਭ ਤੋਂ ਫਿੱਟ ਬੰਦਾ ਹੀ ਆਪਾਂ ਕਹਿ ਸਕਦੇ ਹਾਂ ਵਰਿੰਦਰ ਘੁੰਮਣ ਭਾਈ ਨੂੰ।
ਆਬਵੀਅਸ ਹੈ ਸਰ, ਹਾਂਜੀ, ਪੰਜਾਬ ਦਾ ਸਾਰਾ ਸਭ ਤੋਂ ਫਿੱਟ।
ਲੋਕ ਲੱਗ ਰਹੇ ਨੇ।
ਉਹਨਾਂ ਦੇ ਪਰਸਨਲ ਡਾਕਟਰ ਵੀ ਨੇ ਜੋ ਉਹਨਾਂ ਨੂੰ ਮੰਥਲੀ ਵਾਈਜ਼, ਮੰਥਲੀ ਮੰਥਲੀ ਜਾਂ ਹਨਾ ਵੀਕਲੀ ਉਹਨਾਂ ਨੂੰ ਲੱਗਦਾ ਵੀ ਉਹ ਬੰਦਾ
ਅੱਛਾ, ਬੋਡੀ ਨੀਲੀ ਦੀ ਗੱਲ ਤੁਹਾਨੂੰ ਕਿਹਨੇ
ਭਾਜੀ,
ਸਡਨਲੀ
ਦੱਸੀ ਹੈ
ਕੱਲ ਤੱਕ ਤੰਦਰੁਸਤ
ਤੁਹਾਡੇ ਇਸ ਤੋਂ ਪਹਿਲਾਂ ਇਹਨਾਂ ਨੂੰ ਸਰ ਬੋਡੀ ਨੀਲੀ ਪੈ ਗਈ ਸੀ, ਇਹ ਤਾਂ
ਬੋਡੀ ਨੀਲੀ?
ਤੁਸੀਂ ਖੁਦ ਵੇਖੀ ਭਾਜੀ ਬੋਡੀ?
ਕਨਫਰਮ ਹੈ ਜੀ। ਬਿਲਕੁਲ ਸਰ। ਸਰ ਹਸਪੀਟਲ ਤੋਂ ਅਸੀਂ cctv ਕੈਮਰੇ ਦੀ ਰਿਕਾਰਡਿੰਗ ਮੰਗੀ ਆ, ਉਹ ਹੁਣ ਸਾਨੂੰ ਅੱਜ ਦੇਣਗੇ ਜਾਂ ਕੱਲ ਦੇਣਗੇ, ਦੇਖੋ।
ਭਾਜੀ ਬਿਲਕੁਲ
ਸਾਡੇ ਮੀਡੀਆ ਨਾਲ ਵੀ ਸਿਕਿਉਰਿਟੀ ਨੇ ਬਹੁਤ ਬਦਸਲੂਕੀ ਕੀਤੀ ਹੈ।
ਬਦਤਮੀਜ਼ੀ ਕੀਤੀ ਇੱਥੇ, ਧੱਕਾ ਮੁੱਕੀ ਕੀਤੀ ਗਈ ਮੀਡੀਆ ਦੇ ਨਾਲ।
ਅੰਦਰ ਜਾਣ ਦਿੱਤਾ ਸਾਨੂੰ।
ਕਹਿੰਦੇ ਵਰਿੰਦਰ ਘੁੰਮਣ ਕੌਣ ਹੈ ਅਸੀਂ ਨਹੀਂ ਜਾਣਦੇ, ਤੁਸੀਂ ਕਿਉਂ ਜਾ ਰਹੇ, ਇਹ ਪੁੱਛਿਆ ਜੀ।
ਉਹ ਸਰ ਇਹ ਤਾਂ ਸਾਰਿਆਂ ਨੂੰ ਪਤਾ ਸੀ, ਇਹ ਤਾਂ ਸਾਰਿਆਂ ਨੂੰ ਪਤਾ ਵੀ ਵਰਿੰਦਰ ਘੁੰਮਣ ਕੌਣ ਆ। ਸਰ ਅਸੀਂ ਇਹੀ ਮੰਗ ਕਰਦੇ ਹਾਂ ਕਿ ਅਸੀਂ ਇਹ ਜਿਹੜੀ ਘਟਨਾ ਹੋਈ ਆ ਜਾਂ ਇਹ ਐਕਸੀਡੈਂਟ ਹੋਇਆ ਵਾ, ਅਸੀਂ ਉਹਦੀ ਬਰੀਫਲੀ ਅਸੀਂ ਇਨਕੁਆਇਰੀ ਕਰਨਾ ਚਾਹੁੰਦੇ ਹਾਂ। ਤੁਹਾਨੂੰ ਅੱਜ ਕੱਲ੍ਹ ਪਤਾ ਕਿ ਫੋਰਟਿਸ ਦਾ ਇੰਨਾ ਵੱਡਾ ਹਸਪੀਟਲ ਆ ਔਰ ਉਹਦੇ 'ਚ ਇਹ ਘਟਨਾ ਹੋ ਜਾਣੀ, ਇਹ ਕੋਈ
ਇੱਕ ਦੂਜੀ ਘਟਨਾ ਵਾਪਰੀ ਹੈ ਇੱਕ ਬੋਡੀ
ਭਾਈ ਕੱਲ ਤੱਕ
ਬਹੁਤ ਮੰਦਭਾਗੀ ਘਟਨਾ ਆ ਤੇ ਇਹਦੇ ਵਿੱਚ ਹੁਣ ਆਪਾਂ ਕੀ ਕਰ ਸਕਦੇ ਹਾਂ ਜੋ ਪ੍ਰਮਾਤਮਾ ਦੀ।
ਭਾਈ ਕੱਲ ਤੱਕ ਬਿਲਕੁਲ ਤੰਦਰੁਸਤ ਸੀਗੇ।
ਲੇਕਿਨ ਇਹਦੇ ਵਿੱਚ ਤਾਂ ਦੇਖੋ ਨਾ, ਉਹਦਾ ਐਕਸੀਡੈਂਟ ਹੋਇਆ ਸੀ, ਇਹ ਤਾਂ ਇੱਕ ਬੰਦਾ ਇੱਥੇ ਆਪਣਾ ਇਲਾਜ ਕਰਾਉਣ ਆਇਆ, ਉਹ ਵੀ ਮੋਢੇ ਦਾ, ਉਹਨੂੰ ਹਾਰਟ ਦੀ ਪ੍ਰੋਬਲਮ ਦੱਸੀ।
ਇਲਾਜ ਬਿਲਕੁਲ।
ਬੜੀ।
ਬਿਲਕੁਲ ਸਰ, ਆਪ ਦੇਖੋ ਤੁਹਾਨੂੰ ਵੀ ਪਤਾ ਆ ਆਪਣੇ।
ਭਾਈ ਕੱਲ ਤੱਕ ਬਿਲਕੁਲ ਤੰਦਰੁਸਤ ਸੀਗੇ, rajvirjawanda ਸ਼ਰਧਾਂਜਲੀ ਪੋਸਟ ਵੀ ਕਰਦੇ ਨੇ ਕਿ ਬਹੁਤ ਮਾੜਾ ਹੋਇਆ।
ਠੀਕ ਠੀਕ,
ਹਾਂਜੀ, ਕੱਲ ਦੇਖੋ ਉਹਨਾਂ ਨੇ, ਕੱਲ ਉਹਨਾਂ ਨੇ ਉੱਥੇ ਪੋਸਟ ਪਾਈ ਹੈ, rajvirjawanda ਨੂੰ ਸ਼ਰਧਾਂਜਲੀ ਦਿੱਤੀ ਹੈ ਤੇ ਅੱਜ ਦਾ ਦੇਖੋ ਭਾਣਾ ਕੀ ਵਰਤ ਗਿਆ ਇਹ।
ਤੁਸੀਂ ਕਰ ਲਓ ਬਸ, ਫਟਾਫਟ ਵੇਲਾ ਹੋਣ ਲੱਗਾ ਹੈ। ਸਭ ਸੁਣੋ।
ਕੱਲੇ ਬੱਲੇ।
ਓਏ ਹੋਏ,
ਓ ਮਾਈ ਗॉड, ਬੋਡੀ ਨੀਲੀ ਪਈ ਵਾਕਈ ਯਾਰ।
ਮਾਈਕ ਥੱਲੇ ਕਰ ਲਓ ਨਾ ਯਾਰ।
ਮੰਗ ਸਰ ਇਹੀ ਆ ਕਿ ਜੋ ਸੱਚਾਈ ਆ ਉਹ ਸਾਹਮਣੇ ਆਉਣੀ ਚਾਹੀਦੀ ਆ।
ਤੁਹਾਨੂੰ ਕੀ ਲੱਗਦਾ?
ਜਿਸ ਬੰਦੇ ਦੀ ਵੀ ਗਲਤੀ ਆ ਉਹਨੂੰ ਉਸ ਚੀਜ਼ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ।
ਹਸਪਤਾਲ ਨੂੰ
ਸਰ ਜਿਹੜੇ ਉਸ ਟਾਈਮ ਤੇ ਡਾਕਟਰ ਸੀ, ਡਾਕਟਰ ਨੇ ਸਿਰਫ ਇਹੀ ਗੱਲ ਕਹੀ ਹੈ ਕਿ ਸਰ ਡਿਊਰਿੰਗ ਸਰਜਰੀ ਇਹਨਾਂ ਨੂੰ ਕਾਰਡੀਅਕ ਅਰੈਸਟ ਹੋਇਆ।
ਕਿਉਂ ਡੈਥ ਹੋਈ?
ਉਹਦੇ ਵਿੱਚ ਅਸੀਂ ਬਹੁਤ ਕੋਸ਼ਿਸ਼ ਕੀਤੀ।
ਲੱਗਦਾ ਆਪਣੀ ਨਲਾਇਕੀ ਛੁਪਾਉਣ ਦੇ ਲਈ ਇਹਨਾਂ ਨੇ
ਬਿਲਕੁਲ ਸਰ, ਆਬਵੀਅਸ ਕਾਫੀ ਚੀਜ਼ਾਂ ਦੇ ਇਹਨਾਂ ਕੋਲ ਜਿਹੜੀ ਚੀਜ਼ਾਂ ਅਸੀਂ ਮੰਗੀਆਂ ਉਹ ਸਾਨੂੰ ਨਹੀਂ ਪ੍ਰੋਵਾਈਡ ਕੀਤੀਆਂ ਗਈਆਂ
ਕਰ ਦੋ।
cctv ਮੰਗੀ।
ਜਾਂ ਸਾਨੂੰ ਨਹੀਂ ਦੱਸਿਆ ਗਿਆ। ਹਾਂਜੀ, ਅਸੀਂ cctv ਉਹ ਵੀ ਅਸੀਂ ਜਦੋਂ ਲਾਈਵ ਹੋਏ ਆਪਣੇ ਫੇਸਬੁੱਕ ਪੇਜ ਤੇ, ਉਦੋਂ ਇਹਨਾਂ ਨੇ ਸਾਡੇ ਨਾਲ ਕੋਆਪਰੇਟ ਕੀਤਾ, ਅਦਰਵਾਈਜ਼ ਨਹੀਂ ਕੀਤਾ ਹੈਗਾ। ਸਾਨੂੰ ਮਤਲਬ ਇੱਕ ਆਮ ਬੰਦੇ ਨੂੰ ਜਿੱਦਾਂ ਤੁਸੀਂ ਸਮਝਾ ਕੇ ਭੇਜ ਦਿੰਦੇ ਹੋ ਉਹਦੇ ਬਿਲਕੁਲ ਸਰ।
ਠੀਕ ਹੈ, ਬਿਲਕੁਲ ਠੀਕ ਹੈ। ਮੰਗ ਕਰਦੇ ਹੋ ਕਿ ਇਨਕੁਆਇਰੀ ਹੋਣੀ ਚਾਹੀਦੀ ਹੈ? Thank you.